ਦੇਖੋ, ਮੇਰੇ ਅਜ਼ੀਜ਼ ਨੇ ਬਹੁਤ ਅੱਛਾ ਸਵਾਲ ਕੀਤਾ। ਵੈਸੇ ਤਾਂ ਪਿਛਲੇ ਲਗਭਗ 36 ਸਾਲ ਤੋਂ ਹਰ ਵਾਰ ਤੁਸੀਂ ਦੇਖਿਆ ਹੀ ਹੋਊਗਾ ਕਿ ਅਸੀਂ ਨਵੀਂ ਤੋਂ ਨਵੀਂ ਗੱਲ ਜਿਹੜੀ ਆ ਉਹ ਕਰਦੇ ਹਾਂ, ਤੇ ਇਸ ਵਾਰ ਤੁਹਾਨੂੰ ਸਟਾਰਟਿੰਗ 'ਚ ਹੀ ਮੈਂ ਕਲੈਰੀਫਾਈ ਕਰ ਦਿੱਤਾ ਵਾ ਕਿ ਪਿਛਲੇ ਦਿਨੀਂ ਜਿਹੜੀ ਹੜ੍ਹ ਆਏ ਨੇ ਔਰ ਐਡਾ ਭਿਅੰਕਰ ਨੁਕਸਾਨ ਜਿਹੜਾ ਵਾ ਖਾਸ ਤੌਰ ਤੇ ਪੰਜਾਬ ਦੀ ਧਰਤੀ ਤੇ, ਲੁਧਿਆਣੇ ਦੀ ਧਰਤੀ ਤੇ ਹੋਇਆ ਵਾ, ਔਰ ਉਸ ਗੱਲ ਨੂੰ ਧਿਆਨ 'ਚ ਰੱਖ ਕੇ ਅਸੀਂ ਹੜ੍ਹ ਪੀੜਤਾਂ ਦੇ ਲਈ ਸਮਰਪਿਤ ਕਹਿ ਸਕਦੇ ਹਾਂ। ਔਰ ਵਿਸ਼ੇਸ਼ ਤੌਰ ਤੇ ਜਿਨ੍ਹਾਂ ਅਫੀਸਰ ਸਾਹਿਬਾਨ ਨੇ ਹੜ੍ਹ ਪੀੜਤ ਹਾਲਾਤ ਨੂੰ ਬਹੁਤ ਬਰੀਕੀ ਨਾਲ ਲਿੱਤਾ ਔਰ ਬਹੁਤ ਮਿਹਨਤ ਕਰਕੇ ਲੁਧਿਆਣੇ ਨੂੰ ਵਿਸ਼ੇਸ਼ ਤੌਰ ਤੇ ਬਚਾਇਆ ਵਾ, ਉਹਨਾਂ ਦੇ ਨਾਮ ਮੈਂ ਤੁਹਾਡੇ ਸਾਹਮਣੇ, ਚਾਹੇ ਉਹ ਪੁਲਿਸ ਕਮਿਸ਼ਨਰ ਸਵਪਨ ਜੀ ਨੇ, ਚਾਹੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੀ ਨੇ, ਚਾਹੇ ਕਾਰਪੋਰੇਸ਼ਨ ਕਮਿਸ਼ਨਰ ਅਦਿੱਤਿਆ ਜੀ ਨੇ, ਉਸ ਤੋਂ ਬਾਅਦ ਸਤਿੰਦਰ ਜੀ ਡੀਆਈਜੀ ਸਾਹਿਬ, ਰਿਸ਼ੀਪਾਲ ਜੀ ਡਾਕਟਰ ਸਾਹਿਬ, ਇਹਨਾਂ ਤੋਂ ਇਲਾਵਾ ਮੈਮ ਜੋ ਸਾਡੀ ਮੇਅਰ ਨੇ, ਸਾਰੇ ਐਮਐਲਏ ਸਾਹਿਬਾਨ, ਸਾਰੇ ਮੰਤਰੀਗਣ ਔਰ ਵਿਸ਼ੇਸ਼ ਤੌਰ ਤੇ ਤੁਹਾਨੂੰ ਸਾਰੇ ਪੰਜਾਬ ਨੂੰ ਆਪਾਂ ਦੇਖਿਆ ਹੀ ਆ ਕਿ ਮਾਨਯੋਗ ਸੀਐਮ ਸਾਹਿਬ, ਉਹਨਾਂ ਨੇ ਪਰਸਨਲੀ ਬਹੁਤ ਮਿਹਨਤ ਕੀਤੀ, ਸਾਰੀਆਂ ਪਾਰਟੀਆਂ ਨੇ ਕੀਤੀ, ਸਾਰੀਆਂ ਪਾਰਟੀਆਂ ਜਿਹੜੀਆਂ ਉਸ ਸਮੇਂ ਇਹ ਲੱਗੀਆਂ ਰਹੀਆਂ। ਔਰ ਅਸੀਂ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਇਸ ਵਾਰੀ ਜਿਹੜਾ ਵਾ ਉਹਨਾਂ ਹੜ੍ਹ ਪੀੜਤ ਜਿਹੜੇ ਨੇ ਜਿਨ੍ਹਾਂ ਦਾ ਬਹੁਤ ਨੁਕਸਾਨ ਹੋਇਆ ਵਾ, ਜਿੱਥੇ ਅਸੀਂ ਉਹਨਾਂ ਲਈ ਉਹਨਾਂ ਨੂੰ ਸਮਰਪਿਤ ਕਰਦੇ ਹਾਂ, ਤੇ ਨਾਲ ਦੀ ਨਾਲ ਅਸੀਂ ਜਿੰਨੇ ਅਫੀਸਰ ਸਾਹਿਬਾਨਾਂ ਨੇ ਜਿਹੜਾ ਬਹੁਤ ਮਿਹਨਤ ਕੀਤੀ ਹੈ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਜਿਹੜਾ ਵਾ ਉਹ ਵੀ ਮੰਚ ਤੋਂ ਕੀਤਾ ਜਾਵੇਗਾ। ਸ਼ੋਭਾ ਯਾਤਰਾ ਤਾਂ ਆਲਮੋਸਟ ਚੌਧਰੀ ਸਾਹਿਬ ਨੇ ਕਲੈਰੀਫਾਈ ਕਰ ਦਿੱਤਾ ਵਾ ਕਿ ਪਰਸੋਂ ਨੂੰ, ਮੀਨਸ ਕਹਿ ਸਕਦੇ ਹਾਂ 6 ਤਰੀਕ ਨੂੰ 5 ਵਜੇ ਦਰੇਸੀ ਦੇ ਖੁੱਲ੍ਹੇ ਮੈਦਾਨ ਦੇ ਵਿੱਚੋਂ ਇਹ ਵਿਸ਼ਾਲ ਜੋ ਸ਼ੋਭਾ ਯਾਤਰਾ ਵਾ 36ਵੀਂ, ਇਹ ਹੋਣ ਜਾ ਰਹੀ ਆ ਔਰ ਇਹਦੇ ਸਾਰੇ ਮੁਕੰਮਲ ਇੰਤਜ਼ਾਮ ਜਿਹੜੇ ਨੇ ਉਹ ਸਾਰੇ ਹੋ ਚੁੱਕੇ ਆ। ਔਰ ਇਹਦੇ ਵਿੱਚ ਰੂਟ ਬਾਰੇ ਵੀ ਜਿਹੜੀ ਜਾਣਕਾਰੀ ਆ ਚੌਧਰੀ ਸਾਹਿਬ ਨੇ ਤੁਹਾਡੇ ਨਾਲ ਸ਼ੇਅਰ ਕਰ ਲਈ ਆ। ਮੈਂ ਇਹ ਵੀ ਤੁਹਾਨੂੰ ਦੱਸ ਚੁੱਕਾ ਕਿ ਸਾਡੇ ਚੀਫ ਗੈਸਟ ਜਿਹੜੇ ਨੇ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਔਰ ਉਹਨਾਂ ਦੇ ਨਾਲ ਨਾਲ ਸਾਰੇ ਮੰਤਰੀਗਣ ਜਿਹੜੇ ਨੇ, ਤਰਨਪ੍ਰੀਤ ਸੋਧ ਸਾਹਿਬ।
ਹਰਦੀਪ ਸਿੰਘ ਮੁੰਡੀਆਂ ਜੀ, ਮਾਨਯੋਗ ਸ੍ਰੀ ਤਰੁਣ ਚੁੱਘ ਸਾਹਿਬ, ਅਭੈ ਚੋਪੜਾ ਜੀ, ਮਾਨਯੋਗ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਮਾਨਯੋਗ ਡਾਕਟਰ ਸ਼੍ਰੀਮਤੀ ਅਮਨਦੀਪ ਕੌਰ, ਜੋ ਐਮਐਲਏ ਮੋਗਾ ਔਰ ਵਿਸ਼ੇਸ਼ ਤੌਰ ਤੇ ਅਧਿਅਕਸ਼ ਨੇ ਮਹਿਲਾ ਵਿੰਗ ਦੇ, ਔਰ ਵਰੋਤਮ ਅਜੇ ਬਿਰਲਾ ਜੀ, ਜੋ ਉੱਤਰ ਪ੍ਰਦੇਸ਼ ਤੋਂ, ਔਰ ਉਹਨਾਂ ਦੇ ਨਾਲ ਨਾਲ ਸਾਡੀ ਭੈਣ ਚੰਦਰ ਕਲਾ ਜੀ, ਜੋ ਵਿਸ਼ੇਸ਼ ਤੌਰ ਤੇ ਮਹਾਰਾਸ਼ਟਰ ਬੰਬੇ ਤੋਂ ਆਏ ਨੇ, ਔਰ ਇਹਨਾਂ ਦਾ ਵੀ ਵਿਸ਼ੇਸ਼ ਅਸੀਂ ਸਨਮਾਨ ਜਿਹੜਾ ਵਾ ਉਸ ਮੰਚ ਤੋਂ ਕਰਨਾ, ਕਿਉਂਕਿ ਬੜੀ ਇੰਟਰਨੈਸ਼ਨਲ ਪਰਸਨੈਲਿਟੀ ਆ। ਇਹਨਾਂ ਬਾਰੇ ਮੈਂ ਬਾਅਦ ਚ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਹਾਡਾ ਕੁਐਸਚਨ ਬਿਲਕੁਲ ਜਾਇਜ਼ ਹੈ ਜੀ। ਅਸੀਂ ਰਿਟਨ ਦੇ ਤੌਰ ਤੇ ਵੀ, ਲਿਖਤੀ ਰੂਪ ਦੇ ਅੰਦਰ ਵੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਲੈਟਰ ਜਿਹੜੀ ਆ ਦੇ ਚੁੱਕੇ ਹਾਂ, ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਦੇ ਚੁੱਕੇ ਹਾਂ ਕਿ 6 ਤਰੀਕ ਨੂੰ ਜਿਸ ਦਿਨ ਸ਼ੋਭਾ ਯਾਤਰਾ ਵਾ ਔਰ 7 ਤਰੀਕ ਨੂੰ ਜਿਸ ਦਿਨ ਪਾਵਨ ਪ੍ਰਗਟ ਦਿਵਸ ਆ ਪਰਮਾਤਮਾ ਦਾ, ਉਸ ਦਿਨ ਜਿੰਨੀਆਂ ਵੀ ਸ਼ਹਿਰ ਦੇ ਅੰਦਰ ਵਿਸ਼ੇਸ਼ ਤੌਰ ਤੇ, ਜ਼ਿਲ੍ਹੇ ਦੇ ਅੰਦਰ ਵਿਸ਼ੇਸ਼ ਤੌਰ ਤੇ, ਚਾਹੇ ਕੋਈ ਮੀਟ ਦੀ ਦੁਕਾਨ ਆ, ਚਾਹੇ ਕੋਈ ਢਾਬੇ ਨੇ, ਚਾਹੇ ਕੋਈ ਠੇਕੇ ਆ, ਉਹ ਸਾਰੇ ਦੇ ਸਾਰੇ ਮੁਕੰਮਲ ਜਿਹੜੇ ਨੇ ਉਹਦੀ ਅਸੀਂ ਰਿਕੁਐਸਟ ਲੈਟਰ ਜਿਹੜੀ ਦਿੱਤੀ ਆ ਔਰ ਹਰ ਵਾਰੀ ਅਸੀਂ ਦਿੰਦੇ ਹਾਂ, ਹਰ ਅਸੀਂ ਜਿਹੜਾ ਉਹ ਬੰਦ ਹੁੰਦੇ ਆ। ਤਾਂ ਇਸ ਵਾਰ ਵੀ ਮੈਂ ਉਮੀਦ ਕਰਦਾ ਕਿ ਸਾਡੇ ਵਿਸ਼ੇਸ਼ ਤੌਰ ਤੇ ਜੋ ਵਪਾਰੀ ਭਰਾ ਨੇ, ਉਹ ਵੀ ਸਾਡੀ ਬੇਨਤੀ ਜਿਹੜੀ ਆ ਉਸ ਨੂੰ ਵੀ ਪ੍ਰਵਾਨ ਕਰਨਗੇ।
ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਸਹਿਯੋਗ?
ਪੱਤਰਕਾਰ ਬੰਧੂਆਂ ਦਾ ਧੰਨਵਾਦ ਕਰਦਾ ਔਰ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਜੈ ਵਾਲਮੀਕੀ ਕਹਿਣਾ। ਤੇ ਸਾਡੀ ਜਿਹੜੀ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਉਤਸਵ ਦੇ ਸੰਬੰਧ ਦੇ ਵਿੱਚ 36ਵੀਂ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਹੈ, ਉਹ 6 ਤਰੀਕ ਦਿਨ ਸੋਮਵਾਰ ਆਦੀਵਾਰ ਨੂੰ ਕੱਢੀ ਜਾ ਰਹੀ ਹੈ। ਦਰੇਸੀ ਗਰਾਊਂਡ ਦੇ ਵਿੱਚ 5 ਵਜੇ ਸ਼ੋਭਾ ਯਾਤਰਾ ਦਾ ਸ਼ੁਭ ਆਰੰਭ ਹੋਊਗਾ। ਦਰੇਸੀ ਗਰਾਊਂਡ ਤੋਂ ਸ਼ੁਰੂ ਹੋ ਕੇ ਪ੍ਰਤਾਪ ਚੌਂਕ, ਮਾਤਾ ਰਾਣੀ ਚੌਂਕ, ਘੰਟਾ ਘਰ ਚੌਂਕ, ਮੀਨਾ ਆਪਣੇ ਚੌੜਾ ਬਾਜ਼ਾਰ, ਡਿਵੀਜ਼ਨ ਨੰਬਰ 3, ਇਸਲਾਮੀਆ ਰੋਡ, ਮਾਧੋਪੁਰੀ ਚੌਂਕ ਤੋਂ ਬੇਟਗੰਜ, ਬੇਟਗੰਜ ਤੋਂ ਘਾਟੀ ਵਾਲਮੀਕਿ ਵਿਖੇ ਸੰਪੰਨ ਹੋਏਗੀ। ਔਰ ਇਸ ਰੂਟ ਦੇ ਵਿੱਚ ਜਿੰਨੇ ਵੀ ਮੇਰੇ ਦੁਕਾਨਦਾਰ ਭਰਾ, ਐਸੋਸੀਏਸ਼ਨ ਵਾਲੇ, ਧਾਰਮਿਕ ਔਰ ਰਾਜਨੀਤਿਕ ਸੰਸਥਾ ਜਿੰਨੀਆਂ ਵੀ ਹੈ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਤੁਸੀਂ ਹਰ ਸਾਲ ਇਸ ਭਵਿਆ ਸ਼ੋਭਾ ਯਾਤਰਾ ਦਾ welcome ਕਰਦੇ ਹੋ, ਇਸ ਵਾਰ ਵੀ ਮੈਂ ਆਸ ਔਰ ਉਮੀਦ ਤੁਹਾਡੇ ਤੋਂ ਰੱਖਦਾ ਕਿ ਤੁਸੀਂ ਸਾਰੇ ਹੀ ਸ਼ੋਭਾ ਯਾਤਰਾ ਦਾ ਸਵਾਗਤ ਕਰੋਗੇ। ਔਰ ਇਸ ਤਰ੍ਹਾਂ ਹੀ ਆਪਣਾ ਜਿਹੜਾ ਭਾਈਚਾਰਾ, ਆਪਣਾ ਜਿਹੜਾ ਧਰਮ ਹੈ, ਉਹ ਸਾਨੂੰ ਇਹ ਸਿਖਾਉਂਦਾ ਕਿ ਅਸੀਂ ਰਲ ਮਿਲ ਕੇ ਸਾਡੇ ਜਿਹੜੇ ਧਾਰਮਿਕ ਦਿਨ ਹੈ, ਜਿਹੜੇ ਪਿਛਲੀ ਦਿਨੀਂ 2 ਅਕਤੂਬਰ ਨੂੰ ਪੂਰੇ ਦੇਸ਼ ਦੇ ਅੰਦਰ ਜਾਂ ਲੁਧਿਆਣਾ ਸ਼ਹਿਰ ਦੇ ਅੰਦਰ ਅਸੀਂ ਸਾਰਿਆਂ ਨੇ ਰਲ ਕੇ ਦੁਸ਼ਹਿਰੇ ਦਾ ਦਿਨ ਮਨਾਇਆ, ਤੇ ਮੈਂ ਆਸ ਕਰਦਾ ਕਿ 6 ਅਕਤੂਬਰ ਨੂੰ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਕੱਢੀ ਜਾਣੀ ਹੈ, ਇਸ ਦੇ ਵਿੱਚ ਆਪਾਂ ਸਾਰੇ ਰਲ ਕੇ ਇਸ ਨੂੰ ਮਨਾਈਏ ਔਰ ਸਾਰੇ ਬਾਜ਼ਾਰ ਦੇ ਦੁਕਾਨਦਾਰ ਭਰਾ, ਵਪਾਰੀ ਐਸੋਸੀਏਸ਼ਨਾਂ ਵੱਲੋਂ ਇਸ ਸ਼ੋਭਾ ਯਾਤਰਾ ਦੇ ਵਿੱਚ welcome ਕੀਤਾ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ।
ਸਾਰੇ ਪੰਜਾਬ ਵਾਸੀਆਂ ਨੂੰ ਔਰ ਲੁਧਿਆਣਾ ਵਾਸੀਆਂ ਨੂੰ ਮੇਰੇ ਵੱਲੋਂ ਜੈ ਵਾਲਮੀਕੀ।
ਹਰ ਹਰ ਵਾਲਮੀਕੀ। ਔਰ ਲੁਧਿਆਣਾ 'ਚ ਮੈਂ ਬਹੁਤ ਵਾਰ ਆਈ ਪਹਿਲੇ ਵੀ, ਔਰ ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ ਔਰ ਇਹ ਮੇਰਾ ਆਪਣਾ ਪੰਜਾਬ ਹੈ। ਔਰ 20-25 ਸਾਲ ਤੋਂ ਮੈਂ ਹੁਣ ਬੰਬੇ ਸੈਟਲ ਹਾਂ। ਮੈਂ ਬਾਲੀਵੁੱਡ ਸਿੰਗਰ ਹਾਂ ਔਰ ਬਹੁਤ ਸਾਰੇ ਬਾਲੀਵੁੱਡ 'ਚ ਮੇਰੇ ਹਿੱਟ Song ਨੇ। ਔਰ ਸਭ ਤੋਂ ਪਹਿਲੀ ਬੇਟੀ ਹਾਂ ਮੈਂ ਭਗਵਾਨ ਵਾਲਮੀਕ ਜੀ ਦੀ, ਜਿਨਨੇ ਟੀ ਸੀਰੀਜ਼ ਚੋਂ 35 ਸਾਲ ਪਹਿਲੇ ਵਾਲਮੀਕੀ ਭਜਨ ਗਾਏ, "रामायण के हर पन्ने को मैं पूजूं बारंबार", ਟੀ ਸੀਰੀਜ਼ ਤੋਂ ਆਏ ਸੀ। ਉਹ ਮੇਰੇ ਬਹੁਤ ਪਪੂਲਰ ਨੇ, ਹਰ ਪੰਜਾਬ 'ਚ ਹਰ ਕਿਸੇ ਨੂੰ ਪਤਾ ਹੈ ਮੇਰੇ ਭਜਨਾਂ ਬਾਰੇ। ਐਰਕੀ ਮੈਂ ਸਪੈਸ਼ਲ ਸ਼ੋਭਾ ਯਾਤਰਾ ਅਟੈਂਡ ਕਰਨ ਆਈ ਹਾਂ ਔਰ ਮੇਰੇ ਸਾਰੇ ਵੀਰ, ਮੇਰੇ ਭਰਾ ਸਾਰੇ ਬਹੁਤ ਧੂਮਧਾਮ ਨਾਲ ਇਹ ਦਿਨ ਮਨਾਉਂਦੇ ਨੇ। ਮੈਨੂੰ ਬਹੁਤ ਫਖਰ ਹੈ ਕਿ ਮੈਂ ਅੱਜ ਇਸ ਫੰਕਸ਼ਨ 'ਚ ਸ਼ਾਮਿਲ ਹੋਈ। ਬਹੁਤ ਜ਼ਰੂਰੀ ਸਪੈਸ਼ਲ ਮੈਂ ਆਈ ਹਾਂ ਇਸ ਕੰਮ ਵਾਸਤੇ ਔਰ ਉਮੀਦ ਹੈ ਕਿ ਸਭ ਅੱਛਾ ਹੋਗਾ, ਪਰਮੇਸ਼ਰ ਸਭ ਅੱਛਾ ਕਰਨਗੇ। ਔਰ ਮੇਰੀ ਸਾਰਿਆਂ ਅੱਗੇ ਇਹੀ ਬੇਨਤੀ ਹੈ ਕਿ ਇਹਨੂੰ ਸੂਝ ਔਰ ਸਮਝ ਦੇ ਨਾਲ ਇਸ ਦਿਹਾੜੇ ਨੂੰ ਮਨਾਉਣਾ, ਨਾ ਕਿ ਕੋਈ ਵੀ ਐਸੀ ਗਲਤੀ ਹੋਏ ਸਾਡੇ ਕੋਲੋਂ ਕਿ ਅਸੀਂ ਉਹਨੂੰ ਸੰਭਾਲ ਨਾ ਪਾਈਏ। ਤੇ ਅੱਜ ਕੱਲ੍ਹ ਯੰਗ ਬੱਚੇ ਨੇ, ਸਭ ਸਮਝਦਾਰ ਨੇ। ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਵਾਲਮੀਕੀ।